ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Punjabi UP wale ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਜਿਵੇਂ ਅਸੀਂ ਪਹਿਲੀ ਵੀਡੀਓ ਪਾਈ ਸੀਗੀ ਕਿ ਸਾਡੇ ਇੱਥੇ ਹਨੇਰੀ ਆਈ ਸੀਗੀ ਤੇ ਕਾਫੀ ਜਿਹੜੇ ਅੰਬ ਆ ਉਹ ਟੁੱਟ ਗਏ ਸੀਗੇ। ਤੇ ਹੁਣ ਇਹ ਜਿਹੜੇ ਟੁੱਟੇ ਹੋਏ ਅੰਬ ਆ, ਇਹਨਾਂ ਵਿੱਚ ਦੋ ਤਰੀਕੇ ਦੇ ਅੰਬ ਆ। ਤਾਂ ਜਿਹੜੇ ਪਕਾਉਣ ਵਾਲੇ ਅੰਬ ਹੁੰਦੇ ਨੇ ਮਿੱਠੇ, ਜਿਨ੍ਹਾਂ ਨੂੰ ਆਪਾਂ ਦਸਹਿਰੀ ਅੰਬ ਵੀ ਕਹਿ ਦਈਦਾ, ਉਹ ਅੰਬ ਆ, ਤੇ ਦੂਸਰੇ ਹੈਗੇ ਆ ਅਚਾਰੀ ਅੰਬ, ਜਿਹੜੇ ਕਿ ਬਹੁਤ ਖੱਟੇ ਹੁੰਦੇ ਆ। ਤੇ ਅਸੀਂ ਮਤਲਬ ਦੋਨੋਂ ਹੀ ਤਰੀਕੇ ਦੇ ਜਿਹੜੇ ਅੰਬ ਆ ਉਹ ਲੈ ਕੇ ਬੈਠੇ ਆ। ਤੇ ਅਸੀਂ ਜਿਹੜੇ ਮਿੱਠੇ ਵਾਲੇ ਅੰਬ ਆ ਉਹਨਾਂ ਨੂੰ ਤਾਂ ਕੱਟ ਕੇ ਤੇ ਉਹਨਾਂ ਦਾ ਜਿਹੜਾ ਮਿੱਠਾ ਅਚਾਰ ਬਣਾਈਦਾ ਉਹ ਬਣਾਵਾਂਗੇ, ਤੇ ਜਿਹੜੇ ਖੱਟੇ ਅੰਬ ਆ, ਜਿਹੜੇ ਅਚਾਰ ਵਾਲੇ ਅੰਬ ਆ, ਉਹਨਾਂ ਨੂੰ ਕੱਟ ਕੇ ਤੇ ਉਹਨਾਂ ਦਾ ਕਰਾਂਗੇ, ਮਤਲਬ ਪਤਲੇ ਪਤਲੇ ਕੱਟ ਕੇ ਤੇ ਉਹਨਾਂ ਨੂੰ ਸੁਕਾ ਲਾਂਗੇ। ਸੁਕਾਉਣ ਤੋਂ ਬਾਅਦ ਜਿਹੜਾ ਵਾ ਆਪਾਂ ਉਹਦਾ ਆਮਚੂਰ ਬਣਾਵਾਂਗੇ। ਉਹਨਾਂ ਨੂੰ ਸੁਕਾ ਕੇ ਫਿਰ ਪੀਸ ਲਾਂਗੇ ਤੇ ਫਿਰ ਜਿਹੜਾ ਆਪਾਂ ਆਮਚੂਰ ਆ ਉਹ ਬਣਾ ਕੇ ਸਟੋਰ ਕਰ ਲਵਾਂਗੇ, ਤਾਂ ਕਿ ਅੱਗੇ ਵੀ ਆਪਣੇ ਕੰਮ ਆਉਂਦਾ ਰਹੂਗਾ, ਕਿਉਂਕਿ ਆਮਚੂਰ ਦੀ ਜਿਵੇਂ ਘਰ 'ਚ ਬਹੁਤ ਜ਼ਰੂਰਤ ਪੈਂਦੀ ਆ। ਕੋਈ ਵੀ ਆਪਾਂ ਡਿਸ਼ ਬਣਾਉਣੀ ਹੋਵੇ, ਚਾਟ ਵਗੈਰਾ ਬਣਾਉਣੀ ਹੋਵੇ, ਪਕੌੜੇ ਬਣਾਉਣੇ ਹੋਣ, ਤਾਂ ਆਮਚੂਰ ਦੀ ਜਿਹੜੀ ਲੋੜ ਆ ਉਹ ਪੈਂਦੀ ਰਹਿੰਦੀ ਆ। ਤੇ ਮੈਂ ਇਸ ਤਰ੍ਹਾਂ ਬਣਾ ਕੇ ਮਤਲਬ ਕਾਫੀ ਸਟੋਰ ਕਰ ਲੈਂਦੀ ਹੁੰਦੀ ਆ। ਆਮਚੂਰ ਬਣਾਉਣ ਵਾਸਤੇ ਤੁਸੀਂ ਅੰਬਾਂ ਨੂੰ ਜਾਂ ਤਾਂ ਕੱਦੂਕਸ਼ ਕਰ ਸਕਦੇ ਆ, ਕੱਦੂਕਸ਼ ਕਰਕੇ ਵੀ ਸੁਕਾ ਸਕਦੇ ਆ, ਤੇ ਜਾਂ ਫਿਰ ਜਿਵੇਂ ਆਪਾਂ ਚਿਪਸ ਕੱਟੀ ਦੇ ਨੇ ਆਲੂ ਦੇ, ਇਸ ਤਰ੍ਹਾਂ ਤੁਸੀਂ ਚਿਪਸ ਬਣਾਉਣ ਵਾਲੀ ਮਸ਼ੀਨ ਨਾਲ ਜਾਂ ਫਿਰ ਜਿਹੜੀ ਕੱਦੂਕਸ਼ ਹੁੰਦਾ ਵਾ ਉਹਦੇ ਵਿੱਚ ਵੀ ਚਿਪਸ ਬਣਾਉਣ ਵਾਲਾ ਇੱਕ ਆਪਸ਼ਨ ਹੁੰਦਾ ਵਾ, ਉਹਦੇ ਨਾਲ ਵੀ ਤੁਸੀਂ ਇਹਨੂੰ ਬਿਲਕੁਲ ਪਤਲੇ ਪਤਲੇ ਕੱਟ ਕੇ ਤੇ ਸੁਕਾ ਲਾਂਗੇ। ਤੇ ਉਹਦੇ ਨਾਲ ਜਿਹੜਾ ਵਾ ਫਿਰ ਮਿਕਸੀ ਵਿੱਚ ਪੀਸਣ ਵਿੱਚ ਆਸਾਨੀ ਰਹਿੰਦੀ ਹੈ ਜਦੋਂ ਪਤਲੇ ਹੁੰਦੇ ਆ। ਤੇ ਤੇ ਇੱਥੇ ਮੈਂ ਅੰਬਾਂ ਨੂੰ ਛਿੱਲੀ ਜਾ ਰਹੀ ਸੀ ਤੇ ਮੰਮੀ ਕੱਟੇ ਜਾ ਰਹੇ ਆ, ਤੇ ਅਸੀਂ ਨਾ ਦੋਨੋਂ ਨੌ ਸੱਸ ਨਾਲੇ ਅਸੀਂ ਗੱਲਾਂ ਕਰ ਰਹੀਆਂ ਸੀ ਤੇ ਨਾਲੇ ਅਸੀਂ ਅੰਬ ਕੱਟੇ ਜਾ ਰਹੀਆਂ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਕਰਦੇ ਹਾਂ ਯੂਪੀ ਤੋਂ ਬਿਲੋਂਗ, ਤੇ ਜੇ ਤੁਸੀਂ ਵੀ ਯੂਪੀ ਬਾਰੇ ਜਾਣਨਾ ਚਾਹੁੰਦੇ ਹੋ, ਯੂਪੀ 'ਚ ਵਸਦੇ ਪੰਜਾਬੀਆਂ ਦੇ ਰਹਿਣ ਸਹਿਣ, ਉਹਨਾਂ ਦੀ ਬੋਲੀ, ਉਹਨਾਂ ਦੇ ਕੰਮਕਾਜ, ਉਹਨਾਂ ਦੇ ਕੀ ਕਾਰੋਬਾਰ ਆ, ਉਹਨਾਂ ਦਾ ਕੀ ਕਲਚਰ ਆ, ਹੈ ਨਾ, ਉਹਨਾਂ ਦੇ ਕੀ ਰਸਮੋ ਰਿਵਾਜ ਆ, ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖਣਾ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਓ। ਅਸੀਂ ਆਪਣੇ ਇਸ ਚੈਨਲ ਤੇ ਘਰੇਲੂ ਮਤਲਬ ਫੈਮਿਲੀ ਵਲੌਗਸ, ਕੰਮਕਾਜ ਤੇ ਇਸ ਤੋਂ ਇਲਾਵਾ ਸਿਲਾਈ ਅਤੇ ਕੁਕਿੰਗ ਵੀਡੀਓਜ਼ ਅਸੀਂ ਜਿਹੜੀਆਂ ਉਹ ਲੈ ਕੇ ਆਇਆ ਕਰਾਂਗੇ। ਹੁਣ ਮੈਂ ਸਾਰੇ ਅੰਬਾਂ ਨੂੰ ਚਿਪਸ ਵਾਂਗੂ ਪਤਲਾ ਪਤਲਾ ਕੱਟ ਲਿਆ। ਕੱਟ ਕੇ ਤੇ ਹੁਣ ਇੱਕ ਪੋਲੀਥੀਨ ਲੈ ਲਈ ਆਪਾਂ। ਪਹਿਲਾਂ ਇਹਨੂੰ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਹੁਣ ਇਹਦੇ ਉੱਪਰ ਇਹਨਾਂ ਨੂੰ ਪਤਲਾ ਪਤਲਾ ਕਰਕੇ ਵਿਛਾ ਦਾਂਗੇ। ਤੇ ਮੈਂ ਇਹਨਾਂ ਨੂੰ ਛਾਵੇਂ ਰੱਖ ਕੇ ਪਾ ਰਹੀ ਸੀ ਕਿਉਂਕਿ ਧੁੱਪ ਬਹੁਤ ਜ਼ਿਆਦਾ ਵਾ, ਤੇ ਬਾਅਦ 'ਚ ਆਪਾਂ ਜਿਹੜੀ ਪੋਲੀਥੀਨ ਆ ਇਹਨੂੰ ਚੱਕ ਕੇ ਧੁੱਪੇ ਰੱਖ ਦੇਵਾਂਗੇ। ਤੇ ਆਮਚੂਰ ਬਣਾਉਣ ਦਾ ਇਹ ਇਸ ਟਾਈਮ ਬਹੁਤ ਵਧੀਆ ਟਾਈਮ ਆ, ਕਿਉਂਕਿ ਇਸ ਟਾਈਮ ਜਿਹੜੀ ਧੁੱਪਾਂ ਬਹੁਤ ਵਧੀਆ ਚੱਲ ਰਹੀਆਂ ਵਾ, ਤੇ ਜਿਵੇਂ ਧੁੱਪਾਂ ਦੇ ਵਿੱਚ ਵਧੀਆ ਧੁੱਪ ਵਿੱਚ ਸੁੱਕੂਗਾ ਤੇ ਫਿਰ ਇਹਦਾ ਜਿਹੜਾ ਕਲਰ ਵੀ ਜ਼ਿਆਦਾ ਚੇਂਜ ਨਹੀਂ ਹੁੰਦਾ ਹੈਗਾ, ਤੇ ਬਹੁਤ ਮਤਲਬ ਜਲਦੀ ਸੁੱਕ ਜਾਂਦਾ ਹੈ ਨਾ। ਤਿੰਨ ਚਾਰ ਦਿਨ ਤਾਂ ਕਾਫੀ ਇਹਨਾਂ ਨੂੰ ਲੱਗ ਜਾਣਗੇ ਸੁੱਕਣ ਦੇ ਵਿੱਚ।
ਚੰਗੀ ਤਰ੍ਹਾਂ ਸੁਕਾਉਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਮਿਕਸੀ 'ਚ ਪਾ ਕੇ ਪੀਸ ਕੇ ਅਤੇ ਆਪਾਂ ਜਿਹੜਾ ਸਟੋਰ ਕਰਕੇ ਰੱਖ ਲਾਂਗੇ। ਫਿਰ ਇਹ ਆਪਣਾ ਛੇ ਮਹੀਨੇ, ਸਾਲ ਜਿਵੇਂ ਕਿ ਖਰਾਬ ਨਹੀਂ ਹੋਊਗਾ। ਬਸ ਇਹ ਵਾ ਕਿ ਆਪਾਂ ਇਹਨੂੰ ਵਿੱਚ ਵਿੱਚ ਜਿਹੜੀ ਆ ਉਹ ਧੁੱਪ ਲਵਾਉਂਦੇ ਰਵਾਂਗੇ, ਕਿਉਂਕਿ ਬਰਸਾਤਾਂ ਤੋਂ ਬਾਅਦ ਜਿਵੇਂ ਇੱਕ ਵਾਰੀ ਫਿਰ ਧੁੱਪੇ ਪਾ ਦਿਆ ਕਰਾਂਗੇ, ਕਿਉਂਕਿ ਬਰਸਾਤਾਂ ਦੇ ਵਿੱਚ ਕੀੜੇ ਵਗੈਰਾ ਲੱਗਣ ਦਾ ਡਰ ਰਹਿੰਦਾ ਹੈ ਨਾ ਇਹਨਾਂ ਇਹੋ ਜਿਹੀਆਂ ਚੀਜ਼ਾਂ ਨੂੰ। ਅਤੇ ਆਮਚੂਰ ਜਿਹੜੇ ਦੀ ਲੋੜ ਤਾਂ ਘਰ 'ਚ ਪਈ ਰਹਿੰਦੀ ਆ ਹੈ ਨਾ, ਅਤੇ ਇਹ ਬਹੁਤ ਹੀ ਵਧੀਆ ਜਿਵੇਂ ਪਿਓਰ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਘਰੇ ਆਪਾਂ ਕੋਈ ਵੀ ਚੀਜ਼ ਜਿਹੜੀ ਬਣਾ ਕੇ ਤਿਆਰ ਕਰਦੇ ਹਾਂ ਅਤੇ ਵਧੀਆ ਜਿਹੜੀ ਪਿਓਰ ਚੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਅਗਲੀ ਵੀਡੀਓ ਦੇ ਵਿੱਚ ਆਪਾਂ ਅੰਬ ਦੇ ਅਚਾਰ ਦੀ ਵੀਡੀਓ ਵੀ ਲੈ ਕੇ ਆਵਾਂਗੇ ਕਿ ਅਸੀਂ ਅੰਬ ਦਾ ਅਚਾਰ ਜਿਹੜਾ ਉਹ ਕਿਵੇਂ ਪਾਈਦਾ ਵਾ। ਵੈਸੇ ਤਾਂ ਮੋਸਟਲੀ ਜ਼ਿਆਦਾਤਰ ਘਰਾਂ ਦੇ ਵਿੱਚ ਅੰਬ ਦਾ ਅਚਾਰ ਜਿਹੜਾ ਘਰੇ ਹੀ ਪੈਂਦਾ ਹੈ ਨਾ, ਪਰ ਬਾਕੀ ਆਪੋ ਆਪਣੇ ਘਰਾਂ ਦਾ ਹਿਸਾਬ ਹੁੰਦਾ, ਕੋਈ ਕਿਸ ਤਰੀਕੇ ਨਾਲ ਪਾਉਂਦਾ, ਕੋਈ ਕਿਸ ਤਰੀਕੇ ਨਾਲ ਪਾਉਂਦਾ ਵਾ। ਅਤੇ ਆਪਾਂ ਵੀ ਤੁਹਾਡੇ ਨਾਲ ਅੰਬ ਦੇ ਅਚਾਰ ਦੀ ਵੀਡੀਓ ਸ਼ੇਅਰ ਕਰਾਂਗੇ ਕਿ ਅਸੀਂ ਅੰਬ ਦਾ ਅਚਾਰ ਜਿਹੜਾ ਉਹ ਕਿਵੇਂ ਬਣਾਈਦਾ ਘਰ ਵਿੱਚ। ਅਤੇ ਇੱਧਰ ਆਪਾਂ ਜਿਹੜਾ ਮਿੱਠਾ ਅਚਾਰ ਬਣਾਉਣਾ ਸੀ, ਆਪਾਂ ਉਹ ਵੀ ਬਣਾਉਣ ਲਈ ਰੱਖ ਦਿੱਤਾ ਸੀਗਾ। ਅਤੇ ਇਹ ਆਪਾਂ ਪਹਿਲਾਂ ਇਸ ਤਰ੍ਹਾਂ, ਇਹ ਬਹੁਤ ਹੀ ਸੌਖਾ ਤਰੀਕਾ ਹੈਗਾ। ਵੈਸੇ ਤਾਂ ਸਾਰੇ ਜਣੇ ਆਪੋ ਆਪਣੇ ਤਰੀਕੇ ਨਾਲ ਬਣਾਉਂਦੇ ਆ, ਪਰ ਇਹ ਸਭ ਤੋਂ ਸੌਖਾ ਤਰੀਕਾ ਮੈਨੂੰ ਲੱਗਦਾ ਜਿਹਦੇ ਨਾਲ ਕਿ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਇਸ ਤਰ੍ਹਾਂ ਜਿਹੜੀਆਂ ਅੰਬੀਆਂ ਆਪਾਂ ਕੱਟੀਆਂ ਸੀ, ਉਹਨਾਂ ਨੂੰ ਕੜਾਹੀ ਦੇ ਵਿੱਚ ਪਾ ਕੇ ਅਤੇ ਆਪਾਂ ਰੱਖ ਦਿੱਤਾ ਅੱਗ 'ਤੇ। ਅਤੇ ਬਾਅਦ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਵਿੱਚ, ਮਤਲਬ ਅੱਧੇ ਗਲਾਸ ਤੋਂ ਵੀ ਥੋੜ੍ਹਾ ਪਾਣੀ ਹੈ ਨਾ, ਗਲਾਸ ਦਾ ਚੌਥਾ ਹਿੱਸਾ ਜਿਹੜਾ ਪਾਣੀ ਆਪਾਂ ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ। ਅਤੇ ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਜੇ ਨਾਪ ਦੀ ਗੱਲ ਕਰੀਏ ਤਾਂ ਆਪਾਂ ਜਿਵੇਂ ਕਿੱਲੋ ਅੰਬੀਆਂ ਵਾ ਅਤੇ ਪੌਣਾ ਕਿੱਲੋ ਗੁੜ ਲਗਭਗ ਥੋੜ੍ਹਾ ਜਿਹਾ ਬਰੀਕ ਕਰਕੇ ਅਤੇ ਉਹ ਵੀ ਆਪਾਂ ਇਸ ਤਰ੍ਹਾਂ ਹੀ ਇਹਦੇ ਵਿੱਚ ਜਿਹੜਾ ਵਾ ਮਿਲਾ ਦੇਣਾ ਵਾ। ਜਿਵੇਂ ਆਪਾਂ ਗੁੜ ਮਿਲਾ ਦਾਂਗੇ ਤਾਂ ਫਿਰ ਸਹੀਏ ਸੀਗੇ ਜਿਹੜੀਆਂ ਇਹ ਅੰਬੀਆਂ ਵਾ, ਇਹ ਪਾਣੀ ਛੱਡ ਦੇਣਗੀਆਂ ਗੁੜ ਦੇ ਨਾਲ ਮਿਲ ਕੇ, ਤਾਂ ਫਿਰ ਮਤਲਬ ਜਿਹੜੀ ਆ ਥੱਲੇ ਨਹੀਂ ਲੱਗੂਗਾ ਇਹ। ਅਸੀਂ ਤਾਂ ਇਹਨੂੰ ਮਿੱਠਾ ਅਚਾਰ ਕਹੀਦਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਉੱਥੇ ਮਤਲਬ ਇਹਨੂੰ ਕੀ ਕਹਿੰਦੇ ਆ ਹੈ ਨਾ, ਕਿਸ ਨਾਮ ਨਾਲ ਜਾ ਨਾਮ ਨਾਲ ਜਾਣਦੇ ਆ ਇਸ ਚੀਜ਼ ਨੂੰ। ਥੋੜ੍ਹੀ ਦੇਰ ਰਿੱਝਣ ਤੋਂ ਬਾਅਦ ਜਿਹੜਾ ਵਾ ਇਹ ਇਸ ਤਰੀਕੇ ਦੇ ਨਾਲ ਜਿਹੜਾ ਵਾ ਚਾਸ਼ਣੀ ਵਾਂਗੂ ਬਣ ਗਿਆ ਇਹਦੇ ਵਿੱਚ ਹੈ ਨਾ, ਅੰਬੀਆਂ ਨੇ ਪਾਣੀ ਛੱਡ ਦਿੱਤਾ ਅਤੇ ਨਾਲ ਜਿਹੜਾ ਗੁੜ ਆ ਉਹ ਮਿਕਸ ਹੋ ਗਿਆ। ਅਤੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਹਿਲਾਉਂਦੇ ਮਤਲਬ ਇਹਨੂੰ ਆਪਾਂ ਦਸ ਕੁ ਮਿੰਟ ਤੱਕ ਪਕਾਵਾਂਗੇ, ਜਦੋਂ ਤੱਕ ਕਿ ਥੋੜ੍ਹੀ ਜਿਹੀ ਜਿਹੜੀ ਅੰਬੀਆਂ ਉਹ ਸੋਫਟ ਹੋ ਜਾਣਗੀਆਂ ਅਤੇ ਨਾਲੇ ਜਿਹੜੀ ਚਾਸ਼ਨੀ ਆ ਉਹ ਵੀ ਸੰਘਣੀ ਹੋ ਜੂਗੀ। ਅਤੇ ਉਦੋਂ ਤੱਕ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਹਿਲਾਉਂਦੇ ਹਿਲਾਉਂਦੇ ਥੋੜ੍ਹੀ ਦੇਰ ਇਹਨੂੰ ਪਕਾਵਾਂਗੇ। ਅਤੇ ਅਸੀਂ ਤਾਂ ਲਗਭਗ ਇਹਨੂੰ ਹਰ ਸਾਲ ਹੀ ਬਣਾਈਦਾ, ਕਿਉਂਕਿ ਇਹ ਬੱਚੇ ਵੱਡੇ ਸਾਰਿਆਂ ਨੂੰ ਹੀ ਬਹੁਤ ਪਸੰਦ ਆਉਂਦਾ ਮਤਲਬ। ਅਤੇ ਇਹਨੂੰ ਬਣਾ ਕੇ ਆਪਾਂ ਸਟੋਰ ਵੀ ਕਰ ਸਕਦੇ ਹਾਂ, ਇਹ ਕਾਫੀ ਚਿਰ ਤੱਕ ਖਰਾਬ ਵੀ ਨਹੀਂ ਹੁੰਦਾ ਹੈਗਾ। ਇਹਨੂੰ ਇਸ ਤਰ੍ਹਾਂ ਆਪਾਂ ਡੱਬੇ ਦੇ ਵਿੱਚ ਪਾ ਕੇ ਅਤੇ ਅਗਰ ਫਰਿੱਜ ਵਿੱਚ ਆਪਾਂ ਇਹਨੂੰ ਰੱਖ ਲੈਂਦੇ ਹਾਂ ਅਤੇ ਬਹੁਤ ਦਿਨਾਂ ਤੱਕ ਇਹ ਖਰਾਬ ਨਹੀਂ ਹੁੰਦਾ ਹੈਗਾ ਜਮਾਂ ਹੀ। ਅਚਾਰ ਨੂੰ ਰਿੱਝਦਿਆਂ ਕਰੀਬ ਦਸ ਪੰਦਰਾਂ ਮਿੰਟ ਹੋ ਗਏ ਲਗਭਗ, ਇਹ ਬਣੀ ਬਣੀ ਚੱਲਿਆ ਹੈ ਨਾ। ਅਤੇ ਹੁਣ ਮੈਂ ਇੱਥੇ ਥੋੜ੍ਹੇ ਜਿਹੇ ਮਸਾਲੇ ਲੈ ਲਏ ਸੀ, ਜਿਹਦੇ ਵਿੱਚ ਚਿੱਟਾ ਨਮਕ, ਥੋੜ੍ਹਾ ਜਿਹਾ ਕਾਲਾ ਨਮਕ, ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ, ਲਾਲ ਮਿਰਚ ਕੁੱਟੀ ਹੋਈ ਔਰ ਕੁੱਟੀ ਹੋਈ ਕਾਲੀ ਮਿਰਚ, ਇਹ ਆਪਾਂ ਨੇ ਪੰਜ ਚੀਜ਼ਾਂ ਲੈ ਲਈਆਂ।
ਤੇ ਇਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਬਸ ਹਲਕਾ ਜਿਹਾ ਉਬਾਲਾ ਆਉਣ 'ਤੇ ਆਪਾਂ ਇਹਨੂੰ ਲਾਹ ਲੈਣਾ, ਹੈ ਨਾ। ਤੇ ਹੁਣ ਇਹ ਆਪਣਾ ਜਿਹੜਾ ਅਚਾਰ ਆ ਬਣ ਕੇ ਕੰਪਲੀਟ ਹੋ ਚੁੱਕਿਆ। ਤੇ ਤੁਸੀਂ ਵੀ ਇਹਨੂੰ ਬਣਾਇਓ ਤੇ ਖਾਇਓ ਔਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦਾ ਲੱਗਿਆ। ਔਰ ਪਲੀਜ਼ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤੇ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ।